ਹੋਰ ਵੀਰ ਜੀ, ਠੀਕ ਠਾਕ?
ਹੋ, ਠੀਕ ਆ।
ਹੋਰ ਭਰਜਾਈ, ਠੀਕ ਠਾਕ?
ਓਏ।
ਉਹ ਗੁਰੂਆ, ਇੰਨੀ ਦੁਨੀਆ ਮਰਨ ਦੀ ਆ, ਕਦੀ ਸੁਣੀਦਾ ਉਹ ਮਰ ਗਿਆ, ਕਦੀ ਸੁਣੀਦਾ ਉਹ ਮਰ ਗਿਆ, ਇਹ ਮਰ ਕੇ ਜਾਂਦੇ ਕਿੱਥੇ ਆ?
ਤੇ ਮੈਨੂੰ ਕੀ ਪੁੱਛਣ ਡਿਆ ਵਾਂ? ਮੈਂ ਕਿਹੜਾ ਉਹਨਾਂ ਚ ਵੀਹਾਂ ਦਿਨਾਂ ਦੀ ਛੁੱਟੀ ਲੈ ਕੇ ਆਇਆ ਵਾਂ।
ਵੱਡਿਆ, ਮੈਨੂੰ ਨਹੀਂ ਪਤਾ, ਮੈਨੂੰ ਗੁੱਡੀ ਲੈ ਕੇ ਦੇ, ਨਹੀਂ ਤੇ ਮੈਂ ਕੋਠੇ ਤੋਂ ਛਾਲ ਮਾਰ ਦੇਣੀ ਆ।
ਓਏ, ਮੈਂ ਚਪੇੜ ਮਾਰ ਕੇ ਨਾ ਦਾੜ੍ਹਾਂ ਖੇੜ ਦੇਣੀਆਂ ਤੇਰੀਆਂ। ਸਵੇਰ ਦਾ ਗੁੱਡੀਆਂ ਉਡਾਉਣ ਡਿਆ। ਓ ਚੱਲ ਰੋ ਨਾ, ਆ ਲੈ, ਆ ਲੈ ਫੜ।
ਮੈਂ ਨਹੀਂ ਇਹ ਗੁੱਡੀ ਲੈਣੀ, ਮੈਂ ਉਹ ਗੁੱਡੀ ਲੈਣੀ।
ਉਹ ਕਿਹੜੀ ਗੁੱਡੀ ਮੰਗਣ ਡਿਆ ਓਏ? ਉਹ ਮਾਮਾ, ਉਹਦੇ ਮੇਰੇ ਕੋਲ ਵੀ ਨਹੀਂ ਹੈਗੀ ਜਿਹੜੀ ਤੂੰ ਮੰਗਣ ਡਿਆ।
ਤੈਨੂੰ ਆਪਣੀ ਅੱਗ ਲੱਗੀ ਆ, ਉਹ ਨਹੀਂ ਉਹ ਪੱਟੀ ਲੈਣੀ ਆ।
ਗੱਲ ਸੁਣ ਲੈ ਵੇ ਡੱਡੂ ਆ ਰਿਹਾ ਐਰ ਕੀ ਤੈਨੂੰ ਮੈਂ ਤਾਂ।